ਸ਼ਹੀਦ ਸਿੰਘ ਜੀ। ਹੋ ਪੰਗਾ ਨਾ ਤੂੰ ਲਵੀਂ ਸਿੰਘਾਂ ਦੇ ਨਾਲ, ਔਖਾ ਹੋ ਜਾਊਗਾ ਤੈਨੂੰ ਮੁੱਲ ਤਾਰਨਾ। ਸ਼ਹੀਦ ਸਿੰਘ ਨਾਲ ਕਾਲ ਕਾਲ ਕਰਦੇ, ਜਿਹੜਾ ਅੜਦਾ ਜੀ ਮੂਹਰੋਂ ਉਹਨੂੰ ਗਾਇਬ ਕਰਦੇ। ਬਾਬਾ ਦੀਪ ਸਿੰਘ ਜਥੇਦਾਰ ਸਾਹਿਬ ਨਾਲ, ਕੀਹਦੀ ਏ ਮਜਾਲ ਹੱਥ ਲਾ ਦੂਗਾ ਜੀ ਸਾਨੂੰ। ਸ਼ਹੀਦ ਸਿੰਘ ਅੰਗ ਸੰਗ ਰਹਿੰਦੇ ਸਾਡੇ ਵੀ ਜੀ ਨਾਲ। ਖਬਰਾਂ ਮਿਲਣ ਤੋਂ ਬਾਅਦ ਸ਼ੇਰਾਂ ਨਾਲ ਮੱਥਾ ਲਾਉਣ ਛਾਪਿਆ ਗਿਆ ਸੀ ਜਦੋਂ ਲੋਹਗੜ੍ਹ ਭੇਜਿਆ। ਬਾਬਾ ਬਚਿੱਤਰ ਸਿੰਘ ਨੇ ਜਿਹੜਾ ਟਾਕਰਾ ਕੀਤਾ, ਮੱਥੇ ਵਿੱਚ ਮਾਰੀ ਨਾਗਣੀ ਹਾਥੀ ਦੇ, ਫਿਰ ਬਰਛੀ ਅਕਾਲ ਤੋਂ ਪ੍ਰਾਪਤ ਕੀਤਾ। ਕਾਲਾਂ ਦੇ ਅਕਾਲ ਗੁਰੂ ਗੋਬਿੰਦ ਦੇ ਲਾਲ, ਜਿਹੜੇ ਹੱਥਾਂ ਵਿੱਚ ਰੱਖ ਸੀ ਤੇ ਲੜਦੇ ਆ, ਉਹਨਾਂ ਸੀਸ ਕਟਾਏ, ਉਹਨਾਂ ਖੋਪੜ ਲੁਹਾ। ਅਸੀਂ ਕਾਹਤੋਂ ਆਪਣਾ ਧਰਮ ਬਦਲੀਏ, ਨਾ ਕੋਈ ਜਾਤ ਨਾ ਕੋਈ ਭਾਅ। ਹੈਗਾ ਖਾਲਸਾ ਅਕਾਲ ਦਾ ਜੀ ਰੂਪ ਦੂਜਾ ਹੈਗਾ ਖਾਲਸਾ, ਜਿੱਥੇ ਖੜੇ ਨਾ ਜੀ ਕੋਈ ਤੇ ਖੜੇ ਖਾਲਸਾ, ਲੱਖਾਂ ਨਾਲ ਕੱਲਾ ਕੱਲਾ ਲੜੇ ਖਾਲਸਾ। ਬਾਜਾਂ ਵਾਲੇ ਸਾਈਂ ਪਹਿਲਾਂ ਕਹਿ ਗਏ ਸੀ, ਹੋਏਗਾ 96 ਕਰੋੜ ਖਾਲਸਾ। ਹੋਏ ਇਤਿਹਾਸ ਵਿੱਚ ਜਿਹੜੇ ਗੁਰੂ ਘਰਾਂ ਦੀ ਬੇਅਦਬੀ, ਉਹਨਾਂ ਦਾ ਜੀ ਬਦਲਾ ਲੈਣ ਫਿਰ ਆਇਆ ਖਾਲਸਾ। ਖਾਲਸਾ ਬਣਨ ਲਈ ਸੀਸ ਕੱਟ ਬੜੇ ਵਧੀਆ, ਐਵੇਂ ਸਾਨੂੰ ਨਾਮ ਮਿਲਿਆ ਜੀ ਨਹੀਂ ਉਹ ਖਾਲਸਾ। ਜ਼ੁਲਮ ਜਿੰਨਾ ਵੀ ਹੋਇਆ ਸਿੱਖ ਪੰਥ ਦੇ ਲਈ, ਜ਼ੁਲਮ ਦਾ ਬਰਾਬਰ ਕਰਨ ਸਭ ਆਏ ਖਾਲਸਾ। ਪੜ੍ਹ ਲਿਓ ਜਿਹੜੀ ਖੁਰਲੀਆਂ ਦੇ ਵਿੱਚ ਵੜਨਾ, ਕੱਲੇ ਕੱਲੇ ਨੂੰ ਜੀ ਘਰੋਂ ਕੱਢ ਮਾਰੂ ਖਾਲਸਾ। ਹੋ ਅਕਾਲ ਆਊਗਾ ਧੁਰੋਂ ਚੱਲ ਕੇ, ਖੰਡੇ ਵਾਲਾ ਬਾਪੂ ਨਾਲ ਆਊ, ਸ਼ਹੀਦ ਫੌਜ ਜੀ ਨਾਲ ਆਊਗੀ, ਖੰਡੇ ਵਾਲਾ ਬਾਪੂ ਅਕਾਲ ਕਰੂਗਾ। ਹਰਸਿਮਰਨ ਸਿੰਘ ਲਿਖੀ ਜਾਊਗਾ, ਖੰਡੇ ਵਾਲਾ ਬਾਪੂ ਲਿਖਾਈ ਜਾਊਗਾ, ਗਾਈ ਜਾਊਗਾ, ਗਾਈ ਖੰਡੇ ਵਾਲਾ ਬਾਪੂ ਗਵਾਈ ਜਾਊਗਾ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।